ਕਿ ਪੂਰੇ ਹਿੰਦੁਸਤਾਨ ਵਿੱਚ ਇਹ ਸ- ਸਾਡੇ ਸਿਕਲੀਗਰ ਸਿੱਖ ਕਿਸ ਕਿਸ ਹਾਲਾਤਾਂ ਵਿੱਚ ਰਹਿ ਰਹੇ ਹਨ, ਕਿੰਨੇ ਕੁ ਇਹ ਗਰੀਬੀ ਰੇਖਾ ਦੇ ਥੱਲੇ ਅ, ਜੀਵਨ ਯਾਪਨ ਕਰ ਰਹੇ ਹਨ। ਸਿਕਲੀਗਰ ਸਿੱਖਾਂ ਦੇ ਉਹ ਪਿੰਡ ਵੀ ਅ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿੱਥੇ ਦੋ ਦੋ ਸੌ, ਤਿੰਨ ਤਿੰਨ ਸੌ ਘਰ ਹੈਗੇ ਨੇ ਤੇ ਉਹ ਸਾਰੇ ਦੇ ਸਾਰੇ ਅ, ਪਤਿਤ ਹੋ ਚੁੱਕੇ ਨੇ। ਇੱਕ ਵੀ ਬੱਚੇ ਦੇ ਸਿਰ ਤੇ ਤੁਹਾਨੂੰ ਉੱਥੇ ਜੂੜਾ ਨਜ਼ਰ ਨਹੀਂ ਆਏਗਾ। ਕਿ ਜਿਹੜਾ ਅਸੀਂ ਇਹਨਾਂ ਦੇ ਵਿੱਚ ਪ੍ਰਚਾਰ ਕਰਨਾ ਹੈ, ਉਹ ਕਿਸ ਤਰੀਕੇ ਨਾਲ ਅ, ਕਰ ਸਕੀਏ। ਜਿਹੜੀ ਇਹਨਾਂ ਦੀਆਂ ਅ, ਜ਼ਰੂਰਤਾਂ ਜ਼ਰੂਰਤਾਂ ਹਨ, ਉਹਨਾਂ ਨੂੰ ਆਪਾਂ ਅ, ਕਿਸ ਤਰ੍ਹਾਂ ਉਹਨਾਂ ਦੀ ਇਹ ਜ਼ਰੂਰਤਾਂ ਪੂਰੀ ਕਰ ਸਕੀਏ। ਇਹ ਮਦਦ ਇਹਨਾਂ ਸਿੱਖਾਂ ਕੋਲ ਸਿੱਧੀ ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਇਹਨਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਉਹਨਾਂ ਸਿੱਖਾਂ ਬਾਰੇ ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਹਾਂ, ਜਿਨ੍ਹਾਂ ਨੂੰ ਅਸੀਂ ਦਿਲੋਂ ਵਿਸਾਰ ਚੁੱਕੇ ਹਾਂ। ਮੇਰਾ ਕਹਿਣ ਦਾ ਭਾਵ ਕਿ ਅਸੀਂ ਅੱਜ ਆਪਣੇ ਹਰਮਨ ਪਿਆਰੇ ਸਿਕਲੀਗਰ ਸਿੱਖਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਕੀ ਆਪ ਸਾਰੇ ਜਾਣਦੇ ਹੋ ਕਿ ਪੂਰੇ ਹਿੰਦੁਸਤਾਨ ਵਿੱਚ ਇਹ ਸ- ਸਾਡੇ ਸਿਕਲੀਗਰ ਸਿੱਖ ਕਿਸ ਸਟੇਟ ਵਿੱਚ ਰਹਿੰਦੇ ਹਨ, ਕਿਸ ਕਿਸ ਸ਼ਹਿਰ ਵਿੱਚ ਰਹਿੰਦੇ ਹਨ, ਕਿਸ ਹਾਲਾਤਾਂ ਵਿੱਚ ਰਹਿ ਰਹੇ ਹਨ, ਕਿੰਨੀ ਕੁ ਆਬਾਦੀ ਇਹਨਾਂ ਦੀ ਸ਼ਹਿਰਾਂ ਵਿੱਚ ਰਹਿੰਦੀ ਹੈ ਤੇ ਕਿੰਨੀ ਕੁ ਆਬਾਦੀ ਇਹਨਾਂ ਦੀ ਸ਼ਹਿਰ ਤੋਂ ਆਊਟਸਾਈਡ ਵਿੱਚ ਰਹਿੰਦੀ ਹੈ, ਕਿੰਨੇ ਕੁ ਇਹ ਗਰੀਬੀ ਰੇਖਾ ਦੇ ਥੱਲੇ ਅ, ਜੀਵਨ ਯਾਪਨ ਕਰ ਰਹੇ ਹਨ। ਤੇ ਸਾਧ ਸੰਗਤ ਜੀ, ਇਸ ਪ੍ਰੋਗਰਾਮ ਵਿੱਚ ਅ, ਆਪਾਂ ਇਹਨਾਂ ਸਾਰੇ ਸਿਕਲੀਗਰ ਸਿੱਖਾਂ ਬਾਰੇ ਗੱਲਬਾਤ ਕਰਾਂਗੇ। ਅ, ਜਿਵੇਂ ਕਿ ਅ, ਸਾਰਿਆਂ ਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਵਿੱਚ ਸਿਕਲੀਗਰ ਸਿੱਖਾਂ ਦੀ ਆਬਾਦੀ ਲੱਖਾਂ ਵਿੱਚ ਹੈ ਨਾ। ਤੇ ਸ- ਸੰਗਤ ਜੀ, ਆਪਾਂ ਇਹ ਵੇਖਾਂਗੇ ਕਿ ਕਿਹੜੀ ਕਿਹੜੀ ਜਥੇਬੰਦੀਆਂ ਇਹਨਾਂ ਦੇ ਵਿੱਚ ਕੰਮ ਕਰ ਰਹੀਆਂ ਨੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਅ, ਕਿ ਸਿਰਫ ਅ, ਜਥੇਬੰਦੀਆਂ ਕੰਮ ਕਰ ਰਹੀਆਂ ਨੇ ਕਿ ਜਾਂ ਸਿਰਫ ਫੇਸਬੁੱਕ ਦੇ ਉੱਤੇ ਸਿਰਫ ਪ੍ਰਚਾਰ ਕਰ ਰਹੀਆਂ ਨੇ, ਕਿਉਂਕਿ ਜਦੋਂ ਤੱਕ ਅਸੀਂ ਇਹਨਾਂ ਦੇ ਕੋਲ ਪਹੁੰਚ ਨਹੀਂ ਕਰ ਪਾਵਾਂਗੇ, ਤਦ ਤੱਕ ਇਹਨਾਂ ਦੇ ਬਾਰੇ ਸਾਨੂੰ ਪੁਖਤਾ ਜਾਣਕਾਰੀ ਨਹੀਂ ਮਿਲੇਗੀ। ਇਸ ਕਰਕੇ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਹਰ ਸਟੇਟ ਵਿੱਚ, ਹਰ ਸ਼ਹਿਰ ਵਿੱਚ, ਹਰ ਜ਼ਿਲ੍ਹੇ ਮੁਹੱਲੇ ਵਿੱਚ ਜਿੱਥੇ ਵੀ ਅ, ਸਿਕਲੀਗਰ ਸਿੱਖ ਰਹਿੰਦੇ ਹਨ, ਅਸੀਂ ਉਹਨਾਂ ਦੇ ਕੋਲ ਜਾਵਾਂਗੇ, ਉਹਨਾਂ ਦੇ ਬਜ਼ੁਰਗਾਂ ਦੇ ਨਾਲ, ਉਹਨਾਂ ਦੇ ਨੌਜਵਾਨਾਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ ਬੈਠ ਬੈਠ ਕੇ ਵਿਚਾਰ ਕਰਾਂਗੇ ਤੇ ਉੱਥੇ ਦੇ ਜਿਹੜੇ ਅੱਜ ਦੇ ਹਾਲਾਤ ਹਨ, ਉਹ ਅਸੀਂ ਅ, ਸਿੱਖਾਂ ਦੇ ਸਾਹਮਣੇ ਰੂਬਰੂ ਕਰਾਂਗੇ ਕਿ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜਿਹੜਾ ਅਸੀਂ ਇਹਨਾਂ ਦੇ ਵਿੱਚ ਪ੍ਰਚਾਰ ਕਰਨਾ ਹੈ, ਉਹ ਕਿਸ ਤਰੀਕੇ ਨਾਲ ਅ, ਕਰ ਸਕੀਏ। ਜਿਹੜੀ ਇਹਨਾਂ ਦੀਆਂ ਅ, ਜ਼ਰੂਰਤਾਂ ਜ਼ਰੂਰਤਾਂ ਹਨ, ਉਹਨਾਂ ਨੂੰ ਆਪਾਂ ਅ, ਕਿਸ ਤਰ੍ਹਾਂ ਉਹਨਾਂ ਦੀ ਇਹ ਜ਼ਰੂਰਤਾਂ ਪੂਰੀ ਕਰ ਸਕੀਏ। ਅੱਜ ਅ, ਸਾਡੇ ਕੋਲ ਬਜਟ ਦੀ ਕੋਈ ਕਮੀ ਨਹੀਂ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਇਹਨਾਂ ਸਿੱਖਾਂ ਵਾਸਤੇ ਅ, ਮਦਦ ਕਰਨਾ ਅ, ਚਾਹ ਰਹੀਆਂ ਨੇ ਤੇ ਇਹ ਮਦਦ ਇਹਨਾਂ ਸਿੱਖਾਂ ਕੋਲ ਸਿੱਧੀ ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਇਹਨਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋ ਸਕੇ, ਕਿਸ ਤਰ੍ਹਾਂ ਇਹਨਾਂ ਨੂੰ ਅਸੀਂ ਅ, ਰੋਜ਼ਗਾਰ ਨਾਲ ਜੋੜੀਏ, ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਉਹ ਸਾਰੀ ਗੱਲਬਾਤ ਕਰਾਂਗੇ। ਅਸੀਂ ਅ, ਇਸ ਗੱਲ ਤੇ ਵਿਚਾਰ ਅ, ਜ਼ਰੂਰ ਕਰਾਂਗੇ ਅ, ਕਿ ਸਾਡੇ ਕੋਲ ਇੰਨੀ ਜਥੇਬੰਦੀਆਂ ਹਨਾ, ਦਿੱਲੀ ਕਮੇਟੀ, ਸ਼੍ਰੋਮਣੀ ਕਮੇਟੀ ਦਾ ਇੰਨਾ ਬਜਟ ਹੁੰਦੇ ਹੋਏ ਵੀ ਅਸੀਂ ਅ, ਕਿਉਂ ਨਹੀਂ ਇਹਨਾਂ ਦੇ ਵਿੱਚ ਪ੍ਰਚਾਰ ਕਰ ਸਕੇ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਸਿਕਲੀਗਰ ਸਿੱਖਾਂ ਦੇ ਉਹ ਪਿੰਡ ਵੀ ਅ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿੱਥੇ ਦੋ ਦੋ ਸੌ, ਤਿੰਨ ਤਿੰਨ ਸੌ ਘਰ ਹੈਗੇ ਨੇ ਤੇ ਉਹ ਸਾਰੇ ਦੇ ਸਾਰੇ ਅ, ਪਤਿਤ ਹੋ ਚੁੱਕੇ ਨੇ। ਇੱਕ ਵੀ ਬੱਚੇ ਦੇ ਸਿਰ ਤੇ ਤੁਹਾਨੂੰ ਉੱਥੇ ਜੂੜਾ ਨਜ਼ਰ ਨਹੀਂ ਆਏਗਾ। ਗੱਲ ਬਹੁਤ ਹੈਰਾਨ ਕਰਨ ਵਾਲੀ ਹੈ, ਸਾਨੂੰ ਅ, ਸੋਚਣ ਨੂੰ ਮਜਬੂਰ ਕਰੇਗੀ ਕਿ ਅਸੀਂ ਕਿੱਥੇ ਖੜੇ ਹਾਂ, ਕਿਉਂ ਨਹੀਂ ਅਸੀਂ ਇਹਨਾਂ ਭੁੱਲੇ ਵਿਸਰੇ ਸਿੱਖਾਂ ਦੀ ਅ, ਬਾਂਹ ਫੜ ਸਕੇ, ਕਿਉਂ ਨਹੀਂ ਇਹਨਾਂ ਦੇ ਵਿੱਚ ਅਸੀਂ ਪ੍ਰਚਾਰ ਕਰ ਸਕੇ, ਕਿਉਂ ਨਹੀਂ ਇੰਨੀ ਆਬਾਦੀ ਇਹਨਾਂ ਸਿੱਖਾਂ ਦੀ ਹੈਗੀ ਏ ਤੇ ਅਸੀਂ ਇਹਨਾਂ ਨੂੰ ਸਿੱਖ ਬਣਾ ਸਕੇ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਧ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਆਪ ਜੀ Milaap News ਦੇ ਫੇਸਬੁੱਕ ਪੇਜ ਨੂੰ ਫੋਲੋ ਕਰੋ, ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਹਨਾਂ ਸਿਕਲੀਗਰ ਸਿੱਖਾਂ ਦੀ ਅ, ਜਿਹੜੀ ਜਾਣਕਾਰੀ ਹੈ, ਉਹਨਾਂ ਦੀ ਜ਼ੁਬਾਨੀ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ, ਤਾਂ ਕਿ ਅਸੀਂ ਆਪਣੇ ਇਹ ਭੁੱਲੇ ਵਿਸਰੇ ਸਿੱਖਾਂ ਨੂੰ ਆਪਣੀ ਗਲਵੱਕੜੀ ਵਿੱਚ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।